ਬਦਕਿਸਮਤੀ ਆ, ਸਤਿਗੁਰੂ ਕਿਰਪਾ ਕਰੇ। ਇਹ ਸਾਡੀਆਂ ਸਰਕਾਰਾਂ ਦੇ ਕੰਮ ਆ, ਪੁਲਿਸ ਮੰਨਦੀ ਭਾਈ, ਸਤਿਗੁਰੂ ਕਿਰਪਾ ਕਰਨ। ਅਰਜ਼ ਕਰਦਾ ਮੈਂ, ਕਦੀ ਵਕਤ ਆਇਆ, ਉਹ ਗੁਰਮੀਤ ਰਾਮ ਰਹੀਮ ਚੰਡੀਗੜ੍ਹ ਦੀ ਅਦਾਲਤ ਵਿੱਚ ਕੇਸ ਭੁਗਤਣ ਵਾਸਤੇ ਗਿਆ। ਜਦ ਜੱਜ ਨੇ ਉਮਰ ਕੈਦ ਦੀ ਸਜ਼ਾ ਸੁਣਾਈ, ਅੱਜ ਭਾਵੇਂ ਬਾਹਰ ਆ ਗਿਆ, ਪਰ ਜਦੋਂ ਉਮਰ ਕੈਦ ਸਜ਼ਾ ਸੁਣਾਈ ਨਾ, ਜਿਹੜਾ ਲੋਕਾਂ ਨੂੰ ਕੰਨ ਵਿੱਚ ਫੂਕ ਮਾਰ ਕੇ ਚਾਨਣ ਦਿੰਦਾ ਸੀ, ਧਰਤੀ ਤੇ ਐਂ ਡਿੱਗ ਪਿਆ ਜਿਵੇਂ ਬਹੁਤਾ ਬੀਪੀ ਲੋ ਹੋ ਗਿਆ ਹੋਵੇ। ਗੱਲ ਸੁਣ ਕੇ, ਕਦੀ ਵਕਤ ਆਇਆ, ਭਿੰਡਰਾਂ ਵਾਲੇ ਸਰਦਾਰ ਸੰਤ ਜਰਨੈਲ ਖਾਲਸਾ ਭਿੰਡਰਾਂ ਵਾਲੇ ਨੂੰ ਇੰਦਰਾ ਗਾਂਧੀ ਕਹਿੰਦੀ, ਤੈਨੂੰ ਭਾਰਤ ਦਾ ਕੀ ਪੰਜਾਬ ਦਾ ਮੁੱਖ ਮੰਤਰੀ ਬਣਾ ਦੂੰ, ਖਹਿੜਾ ਛੱਡ ਦੇ। ਉਹ ਕਹਿੰਦਾ ਨਹੀਂ। ਉਹਨੂੰ ਵੱਡੇ ਰੁਤਬੇ, ਵੱਡੀਆਂ ਇਨਾਮ, ਵੱਡੀਆਂ ਲਾਲਚ ਦਿੱਤੇ ਗਏ। ਉਹ ਕਹਿੰਦਾ ਨਹੀਂ, ਮੈਨੂੰ ਪਿਆਰ ਸਿੱਖੀ ਦਾ, ਦਰਦ ਮੇਰੇ ਅੰਦਰ ਸਿੱਖੀ ਦਾ। ਸ਼ਾਇਰ ਕਹਿੰਦਾ, ਕਹਿੰਦਾ ਦਰਦਮੰਦ ਨੂੰ ਦਰਦ ਦੀ ਦਰਦ ਹੁੰਦੀ, ਬੇਦਰਦ ਨੂੰ ਦਰਦ ਦੀ ਦਰਦ ਕੀ ਏ? ਦਰਦ ਜਾਨ ਦੀ ਜਾਨ ਦਾ ਬੱਕਰਾ ਹੈ, ਕੱਟਣ ਵਾਲੀ ਜਾਨ ਦੀ ਕੰਧ ਕੀ ਏ? ਜਿਹਨੇ ਛੱਡ ਮੈਦਾਨ ਨੂੰ ਭੱਜ ਜਾਣਾ, ਉਹਨੂੰ ਆਖਣਾ ਕਿਸੇ ਨੇ ਮਰਦ ਕੀ ਏ? ਉਹ ਭਾਵੇਂ ਲੱਖਾਂ ਹੀ ਜੋ ਪਾ ਪੰਜ ਤੇ ਲੱਗੀ ਦਿਲ ਦੀ ਨੇ ਹੋਵਣਾ ਸਰਦ ਕੀ ਏ? ਇੱਕ ਸ਼ਾਇਰ ਹੋਰ ਗੱਲ ਕਹਿੰਦਾ, ਕਹਿੰਦਾ ਦਮੋਂ ਦਿੱਤਿਆਂ ਬਾਝ ਨਾ ਦਮ ਮਿਲਦੇ, ਧੋਣੇ ਦਮਾਂ ਦੇ ਬਾਝ ਨਾ ਧੋਏ ਜਾਂਦੇ, ਦਰਦਾਂ ਬਾਝ ਨਾ ਕਾਲਜੇ ਛੇਕ ਪੈਂਦੇ, ਤੇ ਬਿਨਾਂ ਛੇਕਾਂ ਨਾਲ ਮੋਤੀ ਪਰੋਏ ਜਾਂਦੇ, ਬਿਨਾਂ ਖੁਸ਼ੀ ਦੇ ਹੱਸਿਆ ਨਹੀਂ ਜਾਂਦਾ, ਤੇ ਰੋਣੇ ਗਮਾਂ ਦੇ ਬਾਝ ਨਾ ਰੋਏ ਜਾਂਦੇ। ਸ਼ਰਬ ਦਾਗ ਗੁਲਾਮੀ ਦੇ ਦੇਸ਼ ਵਿੱਚੋਂ ਕੌਮੀ ਖੂਨ ਦੇ ਬਾਝ ਨਾ ਧੋਏ ਜਾਂਦੇ। ਨਾ ਤੇ 550 ਬੰਦਾ ਬਰਾਤ ਦਾ ਆਉਂਦਾ। ਤੁਹਾਨੂੰ ਪਤਾ ਸਮਾਂ ਐਸਾ ਆ ਗਿਆ ਜਦੋਂ ਅਗਲੇ ਬਰਾਤ ਵਿੱਚ ਆਏ ਲੋਕਾਂ ਨੂੰ ਵਧੀਆ ਕੋਟ ਪੈਂਟਾਂ ਵਾਲੇ ਕੋਲ ਪਾਥੀਆਂ ਪਥਾਈਆਂ। ਅਸੀਂ ਬਦਕਿਸਮਤੀ ਸਾਡੀ, ਅੱਜ ਫਿਰ ਅਸੀਂ ਉਹ ਖਹਿੜਾ ਫੜ ਲਿਆ। ਮੈਂ ਕਹਿੰਦਾ ਨਾ ਸਾਡੇ ਬਾਪੂ ਦੀ ਪੱਤ ਲੁੱਟ ਹੁੰਦੀ, ਨਾ ਇਸ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਵਨ ਪਵਿੱਤਰ ਅੰਗ ਗੰਦੇ ਨਾਂ ਚੋਂ ਮਿਲਦੇ, ਨਾ ਪਖੰਡੀ ਸਾਧ ਬਰਸਾਤੀ ਖੁੰਬਾਂ ਵਾਂਗ ਪੰਜਾਬ ਦੀ ਧਰਤੀ ਤੇ ਕਦੀ ਪੈਦਾ ਨਾ ਹੁੰਦੇ। ਜੇ ਸ਼ਾਇਰ ਕਹਿੰਦਾ, ਕਹਿੰਦਾ ਜੋ ਮਰਦੇ ਅਣਖਾਂ ਲਈ, ਉਹ ਤੇ ਮਰ ਕੇ ਵੀ ਨਹੀਂ ਮਰਦੇ। ਸੰਤ ਭਿੰਡਰਾਂ ਵਾਲਿਆਂ ਨੂੰ ਲੋਕੀ ਐਵੇਂ ਯਾਦ ਨਹੀਂ ਕਰਦੇ। ਇੱਕ ਸ਼ਾਇਰ ਇਹ ਗੱਲ ਕਹਿੰਦਾ, ਕਹਿੰਦਾ ਨਸ਼ੇ ਅਫੀਮ ਇੱਥੇ ਵਿਕਦੇ ਤੇ ਖੁੱਲ੍ਹੇ ਨਸ਼ੇ ਦੇ ਹੱਟ ਨਾ ਹੁੰਦੇ। ਧੀ ਗਰੀਬ ਦੀ ਸਹੁਰੀਂ ਵਸਦੀ ਤੇ ਘਰ ਕਿਸੇ ਦੇ ਪੱਟ ਨਾ ਹੁੰਦੇ। ਕੋਈ ਸੰਤਰੀ, ਕੋਈ ਮੰਤਰੀ, ਕੋਈ ਚਮਚੇ ਚੱਟ ਨਾ ਹੁੰਦੇ। ਤੇ ਨਾਈ ਦੁਕਾਨਾਂ ਖੋਲ੍ਹ ਨਾ ਬਹਿੰਦੇ, ਕੇਸ ਕੈਂਚੀ ਨਾਲ ਕੱਟ ਨਾ ਹੁੰਦੇ। ਜੇ ਭਿੰਡਰਾਂ ਵਾਲਾ ਜਿਉਂਦਾ ਹੁੰਦਾ ਤੇ ਅਸੀਂ ਕਿਸੇ ਤੋਂ ਘੱਟ ਨਾ ਹੁੰਦੇ। ਉਸ ਮਰਦ ਦੀ ਆਖਰੀ ਕਵਿਤਾ, ਦਾਸ ਦਾ ਜਥਾ ਬੇਨਤੀ ਹੈ।
ਅੱਜ ਪੰਥ ਨੂੰ ਨੇ ਲੋੜਾਂ ਹੋਣ ਪੂਰੀਆਂ ਨਾ ਥੋੜ੍ਹਾ।
ਅੱਜ ਪੰਥ ਨੂੰ ਨੇ ਲੋੜਾਂ ਹੋਣ ਪੂਰੀਆਂ ਨਾ ਥੋੜ੍ਹਾ।
ਅੱਜ ਪੰਥ ਨੂੰ ਨੇ ਲੋੜਾਂ ਹੋਣ ਪੂਰੀਆਂ ਨਾ ਥੋੜ੍ਹਾ।
ਅੱਜ ਪੰਥ ਨੂੰ ਨੇ ਲੋੜਾਂ ਹੋਣ ਪੂਰੀਆਂ ਨਾ ਥੋੜਾ।
ਵੈਰੀ ਖੰਘਦਾ ਨਾ ਕਿਤੇ ਕਿਸੇ ਜੇਲ੍ਹ ਵਿੱਚ ਜੇ ਬੈਠਾ ਹੁੰਦਾ ਨਾ ਹਵਾਰਾ।
ਦੁੱਕੀ ਤਿੱਕੀ ਨਹੀਂ ਸੀ ਰਹਿਣੀ ਅੱਜ ਭਿੰਡਰਾਂ ਦਾ ਸ਼ੇਰ ਕਿਤੇ ਆ ਜਾਵੇ ਦੁਬਾਰਾ। ਦੁੱਕੀ ਤਿੱਕੀ ਨਹੀਂ ਸੀ ਰਹਿਣੀ ਅੱਜ ਭਿੰਡਰਾਂ ਦਾ ਸ਼ੇਰ ਕਿਤੇ ਆ ਜਾਵੇ ਦੁਬਾਰਾ।
ਗ੍ਰੰਥ ਅਤੇ ਪੰਥ ਦੀ ਬੇਅਦਬੀ ਜੋ ਹੋ ਰਹੀ, ਯਾਦ ਕਰ ਕੌਮ ਉਹਨਾਂ ਸ਼ੇਰਾਂ ਨੂੰ ਐ ਰੋ ਰਹੀ।
ਗ੍ਰੰਥ ਅਤੇ ਪੰਥ ਦੀ ਬੇਅਦਬੀ ਜੋ ਹੋ ਰਹੀ, ਯਾਦ ਕਰ ਕੌਮ ਉਹਨਾਂ ਸ਼ੇਰਾਂ ਨੂੰ ਹੈ ਰੋ ਰਹੀ।
ਗ੍ਰੰਥ ਅਤੇ ਪੰਥ ਦੀ ਬੇਅਦਬੀ ਜੋ ਹੋ ਰਹੀ, ਯਾਦ ਕਰ ਕੌਮ ਉਹਨਾਂ ਸ਼ੇਰਾਂ ਨੂੰ ਐ ਰੋ ਰਹੀ।
ਗ੍ਰੰਥ ਅਤੇ ਪੰਥ ਦੀ ਬੇਅਦਬੀ ਜੋ ਹੋ ਰਹੀ, ਯਾਦ ਕਰ ਕੌਮ ਉਹਨਾਂ ਸ਼ੇਰਾਂ ਨੂੰ ਹੈ ਰੋ ਰਹੀ।
ਆ ਹੁੰਦਾ ਜੇ ਜਿਉਂਦਾ ਅੱਜ ਭਿੰਡਰਾਂ ਵਾਲਾ, ਸਮਾਂ ਆਉਂਦਾ ਨਾ ਏ ਮਾੜਾ।
ਦੁੱਕੀ ਤਿੱਕੀ ਨਹੀਂ ਸੀ ਰਹਿਣੀ ਅੱਜ ਭਿੰਡਰਾਂ ਦਾ ਸ਼ੇਰ ਕਿਤੇ ਆ ਜਾਵੇ ਦੁਬਾਰਾ। ਦੁੱਕੀ ਤਿੱਕੀ ਨਹੀਂ ਸੀ ਰਹਿਣੀ ਅੱਜ ਭਿੰਡਰਾਂ ਦਾ ਸ਼ੇਰ ਕਿਤੇ ਆ ਜਾਵੇ ਦੁਬਾਰਾ।
ਹੋ ਕੌਣ ਪੁੱਛਦਾ ਗਾਵਾਂ ਤੇ ਕੁੱਤਿਆਂ ਨੂੰ, ਹੋ ਪਿੰਜਰੇ ਬੰਦ ਹਮੇਸ਼ਾ ਸ਼ੇਰ ਹੁੰਦੇ। ਉਹਨਾਂ ਕੌਮਾਂ ਨੂੰ ਸਦਾ ਜਹਾਨ ਪੂਜੇ, ਜਿਹੜੀ ਕੌਮ ਦੇ ਮਰਦ ਦਲੇਰ ਹੁੰਦੇ। ਹੋ ਬੇੜਾ ਕੌਮ ਦਾ ਉਦੋਂ ਹੈ ਗਰਕ ਹੁੰਦਾ, ਜਦ ਆਪਣਾ ਕੋਈ ਗਦਾਰ ਹੋਵੇ। ਓ ਵਾਰਸ ਕੌਮ ਦੇ ਜੇਕਰ ਹੋਣ ਚੰਗੇ, ਸਿੱਖ ਕੌਮ ਦੀ ਕਦੇ ਨਾ ਹਾਰ ਹੋਵੇ। ਆ ਕਰਦਾ ਚਲਾਕੀਆਂ ਹੁੰਗਾਰੇ ਦਿੱਤਾ ਸੋਧ ਸੀ, ਮਾਰਿਆ ਥੱਪੜ ਜਦੋਂ ਹੀ ਆ ਗਿਆ ਕ੍ਰੋਧ ਸੀ।
ਕਰਦਾ ਚਲਾਕੀਆਂ ਹੁੰਗਾਰੇ ਦਿੱਤਾ ਸੋਧ ਸੀ, ਮਾਰਿਆ ਥੱਪੜ ਜਦੋਂ ਆ ਗਿਆ ਕ੍ਰੋਧ ਸੀ।
ਆ ਕਰਦਾ ਚਲਾਕੀਆਂ ਹੁੰਗਾਰੇ ਦਿੱਤਾ ਸੋਧ ਸੀ, ਮਾਰਿਆ ਥੱਪੜ ਜਦੋਂ ਹੀ ਆ ਗਿਆ ਕ੍ਰੋਧ ਸੀ।
ਕਰਦਾ ਚਲਾਕੀਆਂ ਹੁੰਗਾਰੇ ਦਿੱਤਾ ਸੋਧ ਸੀ, ਮਾਰਿਆ ਥੱਪੜ ਜਦੋਂ ਆ ਗਿਆ ਕ੍ਰੋਧ ਸੀ।
ਆ ਮਾਰ ਕੇ ਝੰਜੋੜਾ ਦਿੱਤੀ ਪੁਲਿਸ ਹਿਲਾ, ਬੱਲੇ ਤੇਰੇ ਹੁਸ਼ਿਆਰਾ।
ਦੁੱਕੀ ਤਿੱਕੀ ਨਹੀਂ ਸੀ ਰਹਿਣੀ ਅੱਜ ਭਿੰਡਰਾਂ ਦਾ ਸ਼ੇਰ ਕਿਤੇ ਆ ਜਾਵੇ ਦੁਬਾਰਾ। ਦੁੱਕੀ ਤਿੱਕੀ ਨਹੀਂ ਸੀ ਰਹਿਣੀ ਅੱਜ ਭਿੰਡਰਾਂ ਦਾ ਸ਼ੇਰ ਕਿਤੇ ਆ ਜਾਵੇ ਦੁਬਾਰਾ।
ਹੋ ਕੌਮਾਂ ਜਿਉਂਦੀਆਂ ਸਦਾ ਕੁਰਬਾਨੀਆਂ ਤੇ, ਹੋ ਕੌਮਾਂ ਜਿਉਂਦੀਆਂ ਸਦਾ ਕੁਰਬਾਨੀਆਂ ਤੇ, ਅਣਖ ਮਰੇ ਤੇ ਕੌਮ ਹੈ ਮਰ ਜਾਂਦੀ। ਉਸ ਕੌਮ ਨੂੰ ਸਦਾ ਇਤਿਹਾਸ ਪੂਜੇ, ਬਿਪਤਾ ਹੱਸ ਕੇ ਕੌਮ ਜੋ ਜਰ ਜਾਂਦੀ। ਆ ਕੋਮਲ ਤੇ ਬਾਜਾ ਬਾਲੜੇ ਦੀ ਬੜੀ ਮਿਹਰ ਸੀ, ਜ਼ਾਲਮਾਂ ਨੂੰ ਸੋਧਣੇ ਲਈ ਲਾਉਂਦਾ ਨਹੀਂ ਉਹ ਦੇਰ ਸੀ।
ਕੋਮਲ ਤੇ ਬਾਜਾ ਬਾਲੜੇ ਦੀ ਬੜੀ ਮਿਹਰ ਸੀ, ਜ਼ਾਲਮਾਂ ਨੂੰ ਸੋਧਣੇ ਲਈ ਲਾਉਂਦਾ ਨਹੀਂ ਉਹ ਦੇਰ ਸੀ।
ਸੰਘੇ ਉੱਤੇ ਬਾਜਾ ਬਾਲੜੇ ਦੀ ਬੜੀ ਮਿਹਰ ਸੀ, ਜ਼ਾਲਮਾਂ ਨੂੰ ਸੋਧਣੇ ਲਈ ਲਾਉਂਦਾ ਨਹੀਂ ਉਹ ਦੇਰ ਸੀ।
ਸੰਘੇ ਉੱਤੇ ਬਾਜਾ ਬਾਲੜੇ ਦੀ ਬੜੀ ਮਿਹਰ ਸੀ, ਜ਼ਾਲਮਾਂ ਨੂੰ ਸੋਧਣੇ ਲਈ ਲਾਉਂਦਾ ਨਹੀਂ ਉਹ ਦੇਰ ਸੀ।
ਆ ਹੁੰਦਾ ਜੇ ਜਿਉਂਦਾ ਅੱਜ ਭਿੰਡਰਾਂ ਵਾਲਾ, ਸਮਾਂ ਆਉਂਦਾ ਨਾ ਏ ਮਾੜਾ।
ਦੁੱਕੀ ਤਿੱਕੀ ਨਹੀਂ ਸੀ ਰਹਿਣੀ ਅੱਜ ਭਿੰਡਰਾਂ ਦਾ ਸ਼ੇਰ ਕਿਤੇ ਆ ਜਾਵੇ ਦੁਬਾਰਾ। ਦੁੱਕੀ ਤਿੱਕੀ ਨਹੀਂ ਸੀ ਰਹਿਣੀ ਅੱਜ ਭਿੰਡਰਾਂ ਦਾ ਸ਼ੇਰ ਕਿਤੇ ਆ ਜਾਵੇ ਦੁਬਾਰਾ। ਦੁੱਕੀ ਤਿੱਕੀ ਨਹੀਂ ਸੀ ਰਹਿਣੀ ਅੱਜ ਭਿੰਡਰਾਂ ਦਾ ਸ਼ੇਰ ਕਿਤੇ ਆ ਜਾਵੇ ਦੁਬਾਰਾ।